ਸਰੀਰ ਦੀ ਅੰਦਰੂਨੀ ਗਰਮੀ ਦੂਰ ਕਰਨ ਵਾਲਾ ਤੇ ਗਰਮੀਆਂ ਵਿੱਚ ਸਰੀਰ ਨੂੰ ਐਨਰਜੀ ਦੇਣ ਵਾਲਾ ਬਹੁਤ ਹੀ ਸਸਤਾ ਤੇ ਠੰਡਾ ਠਾਰ ਡਰਿੰਕ ਹੈ, ਜਿਹਨੂੰ ਤੁਸੀਂ ਰੋਜ਼ਾਨਾ ਬਣਾ ਕੇ ਪੀ ਸਕਦੇ ਹੋ ਤੇ ਇਹਨੂੰ ਹਰ ਕੋਈ ਬਣਾ ਸਕਦਾ ਹੈ। ਇਹਦੇ ਲਈ ਲਵਾਂਗੇ ਇੱਕ ਬੀਟ ਰੂਟ, ਜਿਹਨੂੰ ਚੁਕੰਦਰ ਵੀ ਕਹਿੰਦੇ ਨੇ, ਉਹਨੂੰ ਛਿੱਲ ਕੇ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਓ। ਮੁੱਠੀ ਭਰ ਲਿਆ ਪੁਦੀਨਾ, ਨੂੰ ਚੰਗੀ ਤਰ੍ਹਾਂ ਧੋ ਲਿਆ। ਜੱਗ ਵਿੱਚ ਪਾਇਓ ਪੁਦੀਨਾ, ਫਿਰ ਪਾਵਾਂਗੇ ਬੀਟ ਰੂਟ, ਉੱਪਰ ਦੀ ਨਿਚੋੜ ਦਾਂਗੇ ਅੱਧਾ ਨਿੰਬੂ, ਇੱਕ ਗਲਾਸ ਪਾਵਾਂਗੇ ਠੰਡੇ ਠਾਰ ਪਾਣੀ ਦਾ। ਲਗਾਤਾਰ ਦੋ ਤਿੰਨ ਮਿੰਟ ਲਈ ਗ੍ਰਾਈਂਡ ਕਰਾਂਗੇ, ਫਿਰ ਛਾਨਣੀ ਰਾਹੀਂ ਤੁਸੀਂ ਇਹਨੂੰ ਛਾਣ ਲਿਓ। ਫਿਰ ਲਿਓ ਕੋਈ ਵੀ ਗਲਾਸ ਜਿਹਦੇ ਵਿੱਚ ਤੁਸੀਂ ਸਰਵ ਕਰਨਾ ਜਾਂ ਆਪ ਪੀਣਾ। ਚਾਰ ਪੰਜ ਟੁਕੜੇ ਪਾਏ ਆਪਾਂ ਬਰਫ਼ ਦੇ, ਫਿਰ ਉੱਪਰ ਦੀ ਪਾਵਾਂਗੇ ਸਬਜ਼ਾ ਦੇ ਬੀਜ, ਜਿਹਨੂੰ ਅੱਧਾ ਕੁ ਘੰਟਾ ਪਹਿਲਾਂ ਭਿਉਂ ਕੇ ਰੱਖ ਦਿਓ। ਅੱਧਾ ਚਮਚ ਪਾਇਆ ਮਿਸ਼ਰੀ ਦਾ, ਥੋੜਾ ਜਿਹਾ ਪਾਵਾਂਗੇ ਕਾਲਾ ਨਮਕ, ਫਿਰ ਪਾ ਦਿਓ ਪੁਦੀਨੇ ਤੇ ਚੁਕੰਦਰ ਵਾਲਾ ਡਰਿੰਕ। ਚੰਗੀ ਤਰ੍ਹਾਂ ਮਿਕਸ ਕਰ ਦਿਓ। ਜਦੋਂ ਹੀ ਸਰਵ ਕਰੋਗੇ, ਉੱਪਰ ਰੱਖ ਦਿਓ ਪੁਦੀਨੇ ਦੇ ਪੱਤੇ। ਗਰਮੀ ਲਈ ਇਸ ਤੋਂ ਵਧੀਆ ਡਰਿੰਕ ਹੋ ਹੀ ਨਹੀਂ ਸਕਦਾ, ਬਹੁਤ ਸਸਤੇ ਵਿੱਚ ਤਿਆਰ ਹੁੰਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਕਰਕੇ ਜ਼ਰੂਰ ਦੇਖ।